ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗੇ ਹਾਂ ਜੀ ਅੱਜ ਵਾਲੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜੇਕਰ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਪਹਿਲਾਂ ਤਾਂ ਜੀ ਕੱਲ੍ਹ ਜਸ਼ਨ ਦੇ ਡੈਡੀ ਨੇ ਪੂਰਾ ਮਨ ਬਣਾ ਲਿਆ ਸੀਗਾ ਢੋਲ ਭਰਨ ਦਾ, ਫਿਰ ਅਸੀਂ ਸਾਰੇ ਜਣੇ ਰੌਲਾ ਪਾਉਣ ਲੱਗ ਗਏ ਵੀ ਕੱਲਾ ਨਾ ਪੰਗਾ ਲੈ, ਤੇ ਵੀ ਨਾਲੇ ਤਾਂ ਵੀ ਦੁੱਧ ਪਾ ਕੇ ਆਉਣਾ ਸੀ ਉੱਧਰੋਂ, ਤਾਂ ਵੀ ਜਮਾਂ ਹੀ ਲੇਟ ਹੀ ਹੋਏ ਪਏ ਸੀ, ਛੇ ਦਾ ਟਾਈਮ ਸੀਗਾ। ਤੇ ਨਾਲੇ ਫਿਰ ਅਸੀਂ ਆਖਿਆ ਵੀ ਕੱਲਾ ਨਾ ਉਹ ਕਰ, ਕੱਲ੍ਹ ਨੂੰ ਅਸੀਂ ਲੱਗ ਜਾਂਗੇ, ਵੀ ਅੱਜ ਤਾਂ ਸਾਡੇ ਕੰਮਾਂ ਕਾਰਾਂ ਦਾ ਟਾਈਮ ਆ। ਤੇ ਆਪਾਂ ਲੱਗ ਬਸ ਜੀ ਲੱਗ ਗਏ ਜਸ਼ਨ ਦੇ ਡੈਡੀ ਤਾਂ, ਤੇ ਬਸ ਅਸੀਂ ਨਾ ਗੱਟੇ ਭਰ ਭਰ ਚੁਕਾ ਦਾਂਗੇ। ਤੇ ਕਰਤੀ ਜੀ ਸ਼ੁਰੂਆਤ ਲੈ ਕੇ ਰੱਬ ਦਾ ਨਾਂ ਵਾਹਿਗੁਰੂ। ਤੇ ਲਓ ਜੀ ਲਾਗੇ ਪਾਉਣ ਤੇ ਜਮਾ ਤਿੱਖੜ ਦੁਪਹਿਰਾ ਹੋ ਗਿਆ, ਬਾਰਾਂ ਸਵਾ ਬਾਰਾਂ ਦਾ ਟਾਈਮ ਹੋ ਗਿਆ, ਧੁੱਪੇ ਮਚਾਉਣਗੇ। ਤੇ ਪਹਿਲਾਂ ਜੀ ਮੂੰਗੀ ਬੀਜਣ ਲੱਗ ਗਏ, ਦੋ ਕਿੱਲਾ ਕੁ ਮੂੰਗੀ ਦਾ ਸੀਗਾ ਬੀਜਣ ਵਾਲਾ, ਤੇ ਫੇਰ ਮੋਟਰ ਛੱਡ ਲਈ ਨਾਲ, ਤੇ ਡੈਡੀ ਮੱਕੀ ਨੂੰ ਪਾਣੀ ਲਾਉਣ ਲੱਗ ਗਏ। ਡੈਡੀ ਕਹਿੰਦੇ ਚੱਲ ਤੂੰ ਢੋਲ ਭਰ ਲਾ, ਨੱਕੇ ਨੁੱਕੇ ਮੈਂ ਬਦਲ ਦੂੰ। ਤੇ ਲਓ ਜੀ ਆਹ ਜਿੰਨੇ ਕੁ ਗੱਟੇ ਆ ਕੇਰਾ ਮੰਮੀ ਚੁਕਾ ਰਹੇ ਆ, ਤੇ ਫਿਰ ਆਪਾਂ ਖਾਲੀ ਹੋ ਗਏ, ਬਸ ਕਰ ਹੀ ਦਿੱਤੇ, ਨਾਲ ਦੀ ਨਾਲ ਭਰਦੇ ਆ। ਤੇ ਊਂ ਤਾਂ ਜੀ ਹਵਾ ਚੱਲੀ ਜਾਂਦੀ ਹੈ, ਖੈਰ ਘੰਟਾ ਤਾਂ ਸਾਨੂੰ ਲੱਗਦਾ ਵੀ ਨਹੀਂਗਾ ਜਦੋਂ ਲੱਗ ਗਏ। ਤੇ ਵਿੱਚ ਆਪਾਂ ਪਾਵਾਂਗੇ ਜੀ ਨਿੰਮ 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 ਤੇ ਡੱਬੀਆਂ ਭਰਾਂ ਨਾਲ ਦੀ ਨਾਲ ਮੈਂ। ਲਓ ਜੀ ਇੱਥੇ ਮੈਂ ਲੱਗ ਗਈ ਸੀਗੀ ਗੱਟੇ ਭਰਨ ਜਿਹੜੇ ਖਾਲੀ ਹੋ ਗਏ ਸੀ ਨਾਲ ਦੀ ਨਾਲ। ਤੇ ਇਹ ਜਿਹੜੇ ਕੱਲ੍ਹ ਸ਼ਾਮ ਨੂੰ ਜਸ਼ਨ ਦੇ ਡੈਡੀ ਨੇ ਭਰੇ ਸੀ ਉਹ ਸੀਗੇ ਗੱਟੇ। ਮੰਮੀ ਕਹਿੰਦੀ ਚੱਲ ਮੈਂ ਚੁਕਾ ਦਿੰਦੀ ਹਾਂ, ਤੇ ਫਿਰ ਮੈਂ ਨਾਲ ਦੀ ਨਾਲ ਦੂਸਰੇ ਭਰਨ ਲੱਗ ਗਈ ਸੀਗੀ। ਤੇ ਹੋ ਤਾਂ ਗਈ ਸਾਨੂੰ ਬਾਰਾਂ ਵੱਜ ਗਏ ਸੀਗੇ, ਸਹੀ ਬਾਰਾਂ ਦਾ ਟਾਈਮ ਹੋ ਗਿਆ ਸੀ। ਫਿਰ ਤੁਹਾਨੂੰ ਪਤਾ ਦੂਜਾ ਖੇਤ ਦਾ ਕੰਮ ਕਰਨ ਲੱਗ ਗਏ ਪਹਿਲਾਂ ਹੈ ਨਾ, ਉਹ ਵੀ ਜ਼ਰੂਰੀ ਸੀ। ਤੇ ਲਓ ਜੀ ਇੱਥੇ ਮੈਂ ਮੰਮੀ ਨੂੰ ਕਹਿ ਰਹੀ ਸੀ, ਮੈਂ ਕਿਹਾ ਭਰਨ ਤਾਂ ਲੱਗ ਗਈ, ਮੈਂ ਕਿਹਾ ਸਰਦਾ ਹੈ ਨਹੀਂ, ਤੇ ਮੈਂ ਕਿਹਾ ਛਿੱਕਾਂ ਨਾ ਲੱਗ ਜਾਣ, ਕਿਉਂਕਿ ਮੈਨੂੰ ਕਣਕ ਦਾ ਗਰਦਾ ਚੜ੍ਹ ਜਾਂਦਾ ਜੀ, ਮੈਨੂੰ ਨਾ ਛਿੱਕਾਂ ਲੱਗ ਜਾਂਦੀਆਂ। ਤੇ ਪਰ ਨਹੀਂ ਲੱਗੀਆਂ। ਬਸ ਜਸ਼ਨ ਦੇ ਡੈਡੀ ਦੀ ਕਹਿੰਦੇ ਸੀ ਮੂੰਹ ਬੰਨ੍ਹ ਲਾ, ਮੈਂ ਇੱਥੋਂ ਮੂੰਹ ਜਿਹਾ ਬੰਨ੍ਹਿਆ ਨਹੀਂ ਆਉਂਦਾ ਜੀ, ਮੂੰਹ ਬੰਨ੍ਹ ਲਾ ਨਾ ਵੀ ਐਂ ਚੁੰਨੀ ਜਿਹੀ ਲੈਣਾ ਨੱਕ ਉੱਤੋਂ ਦੀ, ਮੇਰਾ ਤਾਂ ਸਾਹ ਬੰਦ ਹੋਣ ਲੱਗ ਜਾਂਦਾ, ਐਂ ਲੱਗਦਾ ਵੀ ਦਮ ਘੁੱਟਦਾ ਵੀ ਸਾਹ ਨਹੀਂ ਆਉਣਾ। ਤੇ ਲਓ ਜੀ ਆਪਾਂ ਲੱਗ ਗਏ ਸੀ ਨਾਲ ਦੀ ਨਾਲ ਭਰਨ। ਤੇ ਬਸ ਆਪਾਂ ਨਿੰਮ ਪਾਤਾ ਸੀਗਾ ਜੀ, ਡੱਬੀਆਂ ਪਾਤੀਆਂ ਸੀਗੀਆਂ। ਤੇ ਇੱਕ ਵੀ ਭਾਪੇ ਨੇ ਸਾਨੂੰ ਗੋਲੀਆਂ ਲਿਆ ਕੇ ਦਿੱਤੀਆਂ ਸੀਗੀਆਂ, ਦੋ ਦੋ ਕੁ ਗੋਲੀਆਂ ਅਸੀਂ ਉਹ ਪਾਤੀਆਂ ਸੀਗੀਆਂ ਵੀ ਸੁਸਰੀ ਸਾਸਰੀ ਨਾ ਲੱਗੇ ਵੀ। ਇੱਕ ਨੀਚੇ ਪਾਤੀ ਸੀਗੀ ਤੇ ਇੱਕ ਜਦੋਂ ਕਣਕ ਵਾਲਾ ਢੋਲ ਜਮਾ ਉਹ ਸਿਰੇ 'ਤੇ ਵੀ ਭਰ ਗਿਆ ਸੀ ਥੋੜ੍ਹਾ ਜਿਹਾ, ਦੋ ਦੋ ਚਾਰ ਗੱਟੇ ਬਾਅਦ 'ਚ ਪਾਤੀ ਸੀ, ਉਦੋਂ ਪਾਤੀ ਸੀ। ਤੇ ਤੁਹਾਨੂੰ ਪਤਾ ਹੀ ਹੈ ਜੀ ਕਿ ਸਾ ਸਾਲ ਭਰ ਖਾਣੀ ਹੁੰਦੀ ਹੈ ਹੈ ਨਾ, ਜੇ ਖਰਾਬ ਹੋ ਜਾਂਦੀ ਫਿਰ ਔਖਾ ਹੋ ਜਾਂਦਾ। ਤੇ ਖੈਰ ਖਰਾਬ ਤਾਂ ਨਹੀਂ ਹੁੰਦੀ ਆਪਣੇ ਤਾਂ, ਕਿਉਂਕਿ ਵੀ ਕਣਕ ਚੰਗੀ ਤਰ੍ਹਾਂ ਸੁੱਕ ਜਾਂਦੀ ਆਪਣੇ, ਸੁੱਕੀ ਗਈ ਬਹੁਤ ਪੰਦਰਾਂ ਵੀਹ ਦਿਨ ਹੋ ਗਏ ਤੁਹਾਨੂੰ ਪਤਾ ਕਣਕ ਕੱਢੀ ਨੂੰ ਹੈ ਨਾ।
ਤੇ ਚੰਗੀ ਤਰ੍ਹਾਂ ਸੁਕਾ ਕੇ ਪਾਈ ਆ ਆਪਾਂ ਤਾਂ। ਤੇ ਕਿਉਂਕਿ ਤੁਹਾਨੂੰ ਪਤਾ ਜੀ ਪਹਿਲਾਂ ਟਾਈਮ ਹੀ ਨਹੀਂ ਸੀਗਾ ਇਹਨਾਂ ਕੋਲੇ ਹੈ ਨਾ ਵਾਹੁਣ ਬੀਜਣ ਦਾ, ਨਾ ਫਿਰ ਪਹਿਲਾਂ ਪਾਣੀ ਧਾਣੀ ਲਾਉਣ ਦਾ, ਵਾਹੁਣ ਬੀਜਣ ਦਾ, ਫਿਰ ਨਰਮਾ ਬੀਜਿਆ, ਠੀਕ ਹੈ, ਜਿੰਨਾ ਕੁ ਬੀਜਣਾ ਸੀ, ਫਿਰ ਘਰ ਕੋਲੇ ਮੂੰਗੀ ਬੀਜੀ, ਫਿਰ ਉੱਧਰ ਮੂੰਗੀ ਬੀਜੀ, ਫਿਰ ਮੱਕੀ ਬੀਜੀ, ਅਤੇ ਕਾਫੀ ਹੋ ਜਾਂਦਾ ਜੀ ਕੰਮ ਹੈ ਨਾ। ਤੁਹਾਨੂੰ ਪਤਾ ਫਿਰ ਇਕੱਲੇ ਤਾਂ ਪਾ ਵੀ ਨਹੀਂ ਸਕਦੇ ਬੁੜੀਆਂ ਤਾਂ ਹੈ ਨਾ। ਹੁਣ ਜਸ਼ਨ ਦੇ ਡੈਡੀ ਤਾਂ ਜਿਵੇਂ ਅਸੀਂ ਭਰੀ ਗਈਆਂ ਗੱਟੇ, ਮੈਂ ਅਤੇ ਮੰਮੀ, ਅਤੇ ਨਾਲ ਦੀ ਨਾਲ ਚੱਕੀ ਗਏ। ਪਹਿਲਾਂ ਤਾਂ ਮੰਮੀ ਨੇ ਚੁਕਾਤੇ ਸੀ, ਫਿਰ ਕਹਿੰਦਾ ਮੈਂ ਚੱਕ ਲੂੰਗਾ, ਕਹਿੰਦਾ ਤੁਸੀਂ ਭਰ ਲਓ ਦੋਨੇ, ਅਤੇ ਕਹਿੰਦਾ ਚਲ ਮੈਂ ਚੱਕ ਚੱਕ ਲੈ ਜੂੰਗਾ। ਅਤੇ ਆਪਾਂ ਥੋ ਵੀ ਅੱਧੋਂ ਵੀ ਘੱਟ ਹੀ ਸੀਗੇ ਗੱਟੇ, ਜ਼ਿਆਦਾ ਨਹੀਂ ਭਰੇ। ਅਤੇ ਸਾਨੂੰ ਤਿੰਨਾਂ ਜਣਿਆਂ ਨੂੰ ਜੀ ਜਮਾਂ ਨਹੀਂ ਟਾਈਮ ਲੱਗਿਆ। ਸਾਨੂੰ ਬਸ ਪੰਦਰਾਂ ਕੁ ਮਿੰਟ ਅਸੀਂ ਪਹਿਲਾਂ ਵੀ ਅੱਧਾ ਅੱਧਾ ਗਟਾ ਕਰਤਾ ਸੀ ਢੋਲ ਪੰਦਰਾਂ ਮਿੰਟਾਂ 'ਚ, ਫਿਰ ਅਸੀਂ ਦਮ ਲੈਣ ਲੱਗ ਗਏ। ਪੰਦਰਾਂ ਕੁ ਮਿੰਟ ਅਸੀਂ ਦਮ ਲੈਣ ਬੈਠੇ ਰਹੇ, ਅਤੇ ਫਿਰ ਅਸੀਂ ਪੰਦਰਾਂ ਕੁ ਮਿੰਟਾਂ ਬਾਅਦ ਫਿਰ ਸਾਰਾ ਕਰਤਾ ਨ ਵੀ ਨੱਕੀ ਕਰਤਾ ਸੀ ਭਰ ਕੇ। ਅਤੇ ਫਿਰ ਅਸੀਂ ਆਖਿਆ ਵੀ ਅੱਜ ਆਪਾਂ ਕਣਕ ਵਾਲਾ ਕੰਮ ਨਿਬੇੜ ਹੀ ਦਿੰਦੇ ਹਾਂ, ਵਿਚਾਲੇ ਪਈ ਆ ਵਿਹੜੇ ਦੇ ਹੈ ਨਾ। ਅਤੇ ਅਸੀਂ ਫਿਰ ਬਾਅਦ 'ਚ ਉਹ ਸੋਚਿਆ ਵੀ ਚਲੋ ਆਪਣਾ ਕੰਪਲੀਟ ਕਰਕੇ ਫਿਰ ਭੈਣ ਕੇ ਜਿਹੜੀ ਸਿੱਟ ਕੇ ਆਉਣੀ ਆ, ਅਤੇ ਆਪਾਂ ਭੈਣ ਕੇ ਗੱਟੇ ਵੀ ਭਰ ਹੀ ਦੇਵਾਂਗੇ। ਫਿਰ ਜਦੋਂ ਜਸ਼ਨ ਦੇ ਡੈਡੀ ਦਾ ਟਾਈਮ ਲੱਗਿਆ ਰੇੜੇ 'ਚ ਧਰ ਕੇ ਲੈ ਜਾਣਗੇ, ਅਤੇ ਮੁੜ ਕੇ ਉਹਨਾਂ ਦਾ ਵੀ ਢੋਲ ਭਰਿਆ ਆਉਣਗੇ, ਫਿਕਰ ਜਿਹਾ ਨਿਬੜ ਜੂਗਾ ਜੀ, ਕਣਕ ਸਾਂਭੀ ਜਾਊਗੀ ਹੈ ਨਾ। ਇੱਕ ਤੁਹਾਨੂੰ ਪਤਾ ਹੈ ਹੁਣ ਰੁੱਤ ਇਹੋ ਜਿਹੀ ਹੈ ਮੀਂਹ ਕਣੀ ਵਾਲੀ, ਕੋਈ ਪਤਾ ਹੀ ਨਹੀਂ ਹੁੰਦਾ ਕਿਹੜੇ ਪਾਸੋਂ ਕਦੋਂ ਬੱਦਲ ਬਣ ਕੇ ਆ ਜੇ। ਅਤੇ ਚਲੋ ਕਣਕ ਸਾਂਭੀ ਗਈ, ਫਿਕਰ ਜਿਹਾ ਨਹੀਂ ਹੁੰਦਾ ਹੈ ਨਾ। ਅੱਗੇ ਪੱਲੜ ਦੇ ਐਂ ਕਰ ਹੈ ਨਾ, ਔਖਾ ਹੋ ਜਾਂਦਾ। ਅਤੇ ਲਓ ਜੀ ਇੱਥੇ ਜਸ਼ਨ ਦੇ ਡੈਡੀ ਦੇਖੋ ਕਿਵੇਂ, ਪਹਿਲਾਂ ਤਾਂ ਐਂ ਦੇਖੋ ਤੁਸੀਂ ਕਿੰਨਾ ਪਸੀਨਾ ਆਇਆ ਇਹਨਾਂ ਨੂੰ, ਜਮਾਂ ਐਂ ਪਸੀਨਾ ਬਹੁਤ ਜ਼ਿਆਦਾ ਆ ਗਿਆ, ਮੁੜਕਾ, ਅਸੀਂ ਤਾਂ ਮੁੜਕਾ ਹੀ ਆਂਹਦੇ ਹੁੰਦੇ ਜੀ, ਪਸੀਨਾ ਬੋਲਿਆ ਜਿਹਾ ਨਹੀਂ ਜਾਂਦਾ ਹੈ ਨਾ, ਜਦੋਂ ਆਪਾਂ ਘਰੇ ਜਿਵੇਂ ਬੋਲਦੇ ਹਾਂ ਆਪਾਂ ਉਵੇਂ ਹੀ ਬੋਲੀ ਜਾਂਦੇ ਹਾਂ। ਅਤੇ ਲਓ ਜੀ ਅਸੀਂ ਇੰਨੀ ਕੁ ਪਾ ਕੇ ਕੇਰਾਂ ਦਮ ਲੈਣ ਲੱਗ ਗਏ ਸੀਗੇ, ਅਤੇ ਜਸ਼ਨ ਦੇ ਡੈਡੀ ਨੂੰ ਅਸੀਂ ਆਖਿਆ ਵੀ ਅਸੀਂ ਵੀ ਦਮ ਲੈ ਲਈਏ ਨਾਲੇ, ਅਤੇ ਨਾਲੇ ਮੈਂ ਕਿਹਾ ਤੁਸੀਂ ਮੁੜਕਾ ਸੁਕਾ ਲਓ। ਅਤੇ ਜਸ਼ਨ ਦੇ ਡੈਡੀ ਕੋਲ ਦੋ ਤਿੰਨ ਰਹਿ ਗਏ ਸੀਗੇ ਅਤੇ ਗੱਟੇ ਪਾਉਣ ਵਾਲੇ ਢੋਲ ਦੇ ਵਿੱਚ, ਅਤੇ ਮੰਮੀ ਤਾਂ ਉਹ ਬੈਠੇ ਜੀ ਦੇਖੋ। ਅਤੇ ਮੈਂ ਕਿਹਾ ਚੱਲ ਆਪਾਂ ਥੋੜ੍ਹੇ ਜਿਹੇ ਵੀਡੀਓ ਸ਼ੂਟ ਕਰਦੇ ਹਾਂ ਹੈ ਨਾ। ਅਤੇ ਕੇਰਾਂ ਤਾਂ ਜੀ ਆਪਾਂ ਚਾਰ ਪੰਜ ਗੱਟੇ ਪਾ ਕੇ, ਠੀਕ ਹੈ, ਅਤੇ ਉਦੋਂ ਪਾਤੇ ਸੀ ਨਿੰਮ ਦੀਆਂ ਕਈ ਡਾਹਣੀਆਂ ਜਿਹੀਆਂ, ਅਤੇ ਦੋ ਤਿੰਨ ਦੋ ਡੱਬੀਆਂ ਸਿੱਟਤੀਆਂ ਸੀਗੀਆਂ, ਅਤੇ ਮੁੜ ਕੇ ਅੱਧ ਵਿਚਾਲੇ ਜੇ ਫੇਰ ਨਿੰਮ ਪਾਤਾ ਸੀ, ਡੱਬੀਆਂ ਪਾਤੀਆਂ ਸੀਗੀਆਂ, ਅਤੇ ਫਿਰ ਜਦੋਂ ਜਮਾਂ ਸਿਰੇ 'ਤੇ ਆ ਗਏ ਸੀ ਉਦੋਂ ਫੇਰ ਪਾਤੀਆਂ ਸੀ। ਇੱਥੇ ਜਸ਼ਨ ਦੇ ਡੈਡੀ ਜੋ ਮਜ਼ਾਕ ਕਰ ਰਹੇ ਸੀਗੇ, ਕਹਿੰਦੇ ਤੁਸੀਂ ਮੈਨੂੰ ਇੰਨੇ ਭਰ ਭਰ ਵੱਟਾ ਆਹ ਚੁਕਾਈ, ਕਹਿੰਦੇ ਗੱਟੇ, ਕਹਿੰਦੇ ਮੈਥੋਂ ਪੌੜੀ ਦਾ ਕਹਿੰਦੇ ਬਾ ਟੰਬਾ ਟੁੱਟ ਗਿਆ, ਪਰ ਇਹ ਹੁਣ ਨਹੀਂ ਟੁੱਟਿਆ ਜੀ, ਇਹ ਪਹਿਲਾਂ ਦਾ ਟੁੱਟਿਆ ਹੋਇਆ ਸੀਗਾ, ਜਾਣ ਕੇ ਕਹਿ ਰਹੇ ਸੀਗੇ। ਅਤੇ ਲਓ ਜੀ ਕਣਕ ਪਾਤੀ।
ਲਓ ਜੀ, ਆਪਾਂ ਕਰਤਾ ਕੰਮ ਫਤਿਹ, ਢੋਲ ਦਿੱਤਾ ਭਰ।
ਲਓ ਜੀ ਢੋਲ ਭਰਤਾ ਆਪਾਂ ਅੱਧੇ ਘੰਟੇ 'ਚ ਭਰਤਾ, ਪੰਦਰਾਂ ਕੁ ਮਿੰਟ ਪਹਿਲਾਂ ਲਾਏ, ਪੰਦਰਾਂ ਕੁ ਮਿੰਟ ਦਮ ਲਏ ਤਾਂ ਤੇ ਪੰਦਰਾਂ ਕੁ ਮਿੰਟ ਬਾਅਦ 'ਚ ਹੁਣ ਲਾਏ ਆ।
ਹਾਂ।
ਤੇ ਲਓ ਜੀ ਢੋਲ ਵਾਲਾ ਕੰਮ ਨਿਬੇੜਤਾ ਆਪਾਂ। ਇਹਦਾ ਬਾਹਲਾ ਵੱਡਾ ਫਿਕਰ ਸੀ, ਪੰਜਾਹ ਮਣ ਕਣਕ ਪੈਂਦੀ ਹੈ ਚ ਆਪਾਂ ਪੰਜਾਹ ਮਣ ਦਾ ਭਰਤਾ। ਤੇ ਮੈਂ ਤੇ ਮੰਮੀ ਗੱਟੇ ਭਰੀ ਗਏ, ਜਸ਼ਨ ਦੇ ਡੈਡੀ ਚੱਕ ਚੱਕ ਲਈ ਗਏ। ਹੁਣ ਅਸੀਂ ਭੈਣ ਕੇ ਗੱਟੇ ਭਰਦੇ ਆਂ, ਹੋਰ ਉਹਨਾਂ ਦਾ ਵੀ ਨਿਬੇੜ ਹੀ ਦਿੰਦੇ ਹਾਂ, ਫਿਰ ਰੇੜੇ ਤੇ ਧਰ ਕੇ ਸਿੱਟ।
ਇਹਨਾਂ ਦਾ ਕੰਮ ਨਹੀਂ। ਭੀੜ ਵੱਧ ਗਈ। ਪਹਿਲਾਂ ਆਏ ਸੀ ਪਰ ਪਰ ਆਪਾਂ ਡਰਮ ਭਰ ਕੇ ਤੇ ਰਮਨ ਕੇ ਦੇ ਕੇ ਤੇ ਗੱਟੇ ਭਰ ਲਏ, ਬਾਕੀ ਆਪਣਾ ਦੇਣਾ ਲੈਣੇ ਵਾਲੀ ਸਾਰੀ ਪਈ ਸੀ ਪਰ
ਹੂੰ ਹਾਂ, ਵੀ ਜਿਹੜੇ ਆਪਣੇ ਉਹਨਾਂ ਨੇ ਆਉਣਾ ਸੀ ਗੁਰਦੁਆਰੇ ਵਾਲੇ।
ਗਊਸ਼ਾਲਾ, ਗੁਰਦੁਆਰੇ, ਮੰਦਰ, ਮਸੀਤਾਂ ਵਾਲੇ ਐਤਕੀ ਆਪਾਂ ਪਹਿਲੀਆਂ ਚ ਹੀ ਦੇ ਦਈਏ।
ਹਾਂ, ਐਕਤੀ ਆਪਾਂ ਨਾ ਆਪਣੇ ਲਈ ਗਏ ਸਾਰੇ। ਬਸ ਇੱਕ ਤਾਂ ਆਪਣੇ ਕੋਲੇ ਆਉਣ ਵਾਲੇ ਰਹਿ ਗਏ ਮਹੰਤ ਖੁਸਰੇ ਆਉਣਗੇ ਜਿਹੜੇ, ਉਹ ਹੀ ਰਹਿ ਗਏ ਬਸ, ਹੋਰ ਕੋਈ ਨਹੀਂ।
ਹਾਂ ਹਾਂ, ਬਸ ਉਹ ਰਹਿ ਗਈ ਬਸ ਥੱਲੇ
ਸਭ ਮੰਦਰ ਮਸੀਤਾਂ ਵਾਲੇ, ਸਾਰੇ ਗੁਰਦੁਆਰਿਆਂ ਵਾਲੇ, ਗਊਸ਼ਾਲਾ ਵਾਲੇ, ਮੈੜੀ ਵਾਲੇ ਸਭ ਲੈ ਗਏ।
ਸਾਹਮਣੇ ਆ ਗੱਟੇ ਕਰ ਲਾ ਸਿੱਧੇ ਬਾਲਟੀਆਂ ਨਾ ਭਰ
ਬਸ ਜੀ ਹੁਣ ਭੈਣ ਕੇ ਗੱਟੇ ਅਸੀਂ ਭਰਤੇ, ਅੱਧੇ ਅੱਧੇ ਕਰਤੇ, ਤੇ ਹੁਣ ਇਹਨਾਂ ਨੂੰ ਭਰ ਦਨੇ ਬਾਲਟੀਆਂ ਨਾਲ। ਤੇ ਭੈਣ ਕੇ ਭੈਣ ਕੇ ਅਸੀਂ ਦਸ ਦਸ ਬਾਰਾਂ ਕੁ ਮਣ ਕਣਕ ਭੈਣ ਕੇ ਨੂੰ ਵਾਧੂ ਰਹਿੰਦੀ ਹੈ, ਕਿਉਂਕਿ ਉਹਨਾਂ ਦੇ ਕਿਹੜਾ ਪਸ਼ੂ ਆ ਕੁਛ, ਫਿਰ ਉਹ ਰਾਸ਼ਨ ਵਾਲੀ ਆਈ ਜਾਂਦੀ ਹੈ ਕਿ ਨਹੀਂ।
ਪੰਜ ਕੁਆਂਟਲ ਦਿੰਦੇ ਮੈਂ ਪੰਜ ਤੋਂ ਉੱਤੇ
ਹਾਂ, ਪੰਜ ਪੰਜ ਸਾਢੇ ਪੰਜ ਕੁਆਟਲ ਤੇ ਕੁਛ ਰਾਸ਼ਨ ਆ ਜਾਂਦਾ ਨਾਲ ਦੀ ਨਾਲ, ਫਿਰ ਇੰਨੀ ਖਰਾਬ ਹੋ ਜਾਂਦੀ ਜੀ ਉਹਨਾਂ ਦੇ ਹੈ ਨਾ, ਲੋਟ ਨਹੀਂ ਆਉਂਦੀ। ਪਿਛਲੇ ਗੇੜੇ ਵੀ ਦੋ ਚਾਰ ਗੱਟੇ ਜਿਹੜੇ ਬੱਚੇ ਖਰਾਬ ਹੋ ਗਈ। ਤੇ ਚਲੋ ਜੀ ਬਸ ਰੇੜੇ ਤੇ ਧਰ ਕੇ ਜਸ਼ਨ ਦੇ ਡੈਡੀ ਉਹਨਾਂ ਦੇ ਢੋਲ 'ਚ ਪਾਏ ਆਉਣਗੇ, ਉਹਨਾਂ ਦਾ ਕੰਮ ਵੀ ਫਤਿਹ ਕਰੇ ਆਉਣਗੇ। ਅੱਜ ਟਾਈਮ ਲੱਗ ਗਿਆ ਤਾਂ ਅੱਜ ਪਾਏ ਆਉਣਗੇ, ਨਹੀਂ ਸਵੇਰੇ ਪਾਏ ਆਉਣਗੇ। ਪਰ ਆਪਾਂ ਕੇਰਾ ਗੱਟੇ ਗੁੱਟੇ ਭਰ ਕੇ ਰੱਖ ਦਿੰਦੇ, ਗੱਟਿਆਂ ਦਾ ਕੰਮ ਉਹਨਾਂ ਦਾ। ਕੇਰਾਂ ਤਾਂ ਉਹ ਹੋ ਗਿਆ ਮੰਮੀ, ਤੰਤ ਜਿਹਾ ਨਿਕਲ ਗਿਆ ਨਾ।
ਹੁਣ ਤਾਂ ਲੈ ਲਿਆ ਕੰਮ, ਉਹ ਅਗਲਾ ਮੂੰਹ ਵੱਟ ਜੂ।
ਹੋਰ ਹੁਣ ਤਾਂ ਇੱਕ ਤਾਂ ਉਹ ਹੋ ਗਿਆ ਨਾ, ਜਮਾ ਤਿੱਖੜ ਦੁਪਹਿਰਾ ਹੋ ਗਿਆ।
ਇਹ ਤਾਂ ਇੱਕ ਦਿਨ ਲੱਗਣਾ ਪੈਣਾ ਹੀ,
ਹੋਰ ਆਏ ਤਾਂ ਹੈ। ਫਿਰ ਇਹਨਾਂ ਦਾ ਵੀ ਕੰਮ ਸੀ, ਤੜਕੇ ਮੂੰਗੀ ਬੀਜਣ ਲੱਗ ਗਏ, ਉਹ ਵੀ ਜ਼ਰੂਰੀ ਸੀ।
ਉਹ ਵੀ ਜ਼ਰੂਰੀ ਸੀ।
ਫਿਰ ਮੋਟਰ ਛੱਡੀ, ਮੱਕੀ ਨੂੰ ਪਾਣੀ ਲੱਗੀ ਜਾਂਦਾ, ਉਹ ਵੀ ਸਾਰੇ ਕੰਮ ਹੀ ਜ਼ਰੂਰੀ ਸੀ।
ਦਿਲ ਦੇ ਲਾ ਦੇ ਢੋਲ ਵੇਖ।
ਕਿਹੜਾ ਦਾ ਸਰ ਉਹ ਤਾਂ ਸਾਨੂੰ ਪਤਾ ਸੀਗਾ ਜੀ ਅਸੀਂ ਵੀ ਇੰਨੀ ਕਣਕ ਰੱਖੀ ਆ ਹਨਾ, ਪਰ ਸਾਨੂੰ ਦੇਖ ਕੇ ਆਏ ਲੱਗੀ ਜਾਵੇ ਥੋੜੀ ਆ ਕਣਕ, ਹਾਏ ਥੋੜੀ ਆ।
ਐਂ ਲੱਗਦਾ ਸੀ ਮਖਾ ਤਾਂ ਸਾਰੀ ਢੋਲ ਚ ਪੈ ਜੂ।
ਮੈਂ ਤਾਂ ਆਖਿਆ ਤੇਰੇ ਭਾਪੇ ਨੂੰ, ਆਖਿਆ ਮੈਂ ਕਿਹਾ ਤੂੰ ਕਣਕ ਐਤਕੀ ਇੰਨੀ ਕੁ ਰੱਖੀ ਹੈ ਤੇ ਮੈਂ ਕਣਕ ਦਾ ਯਾਦ ਰੱਖ ਲੈਂਦਾ ਜ਼ਰੂਰ ਵੀ।
ਹਾਂ ਹਾਂ
ਮੈਂ ਕਣਕ ਪਤਾ ਨਹੀਂ ਨਾ ਢੋਲ ਭਰ
ਦੇਖੇ ਤਾਂ ਐਂ ਲੱਗਦਾ ਸੀ ਸਾਰੀ ਪੈ ਜੂਗੀ ਢੋਲ ਚ।
ਤੜਕੇ ਆਂਦਾ ਨਾ ਕਿ ਢੋਲ ਚ ਪਾ ਤੂੰ ਅਗੇ ਕਿੰਨੀ ਕੁ ਪਾਤੀ ਹੈ ਢੋਲ ਚ?
ਹਾਂ
ਮੈਂ ਕਿਹਾ ਢੋਲ ਚ ਕਿੱਥੋਂ ਪਾਤੀ? ਮੈਂ ਕਿਹਾ ਹਜੇ ਤਾਂ ਗੱਟੇ ਭਰ ਕੇ ਰੱਖਿਆ ਉਹ। ਮੈਂ ਕਿਹਾ ਢੋਲ ਚ ਤਾਂ ਮੈਂ ਕਿਹਾ ਹਜੇ ਦਾਣਾ ਵੀ ਨਹੀਂ ਪਾਈ।
ਹਾਂ ਹਾਂ,
ਇੱਕੋ ਚ ਵੀ ਜਿਵੇਂ ਗਿਆ ਨਰਮਾ ਤਾਂ ਨਹੀਂ ਮੈਂ ਤੈਨੂੰ ਕੁਝ ਹੋਰ ਪਾਈਆਂ।
ਹੋਰ ਪਊਗੀ ਇਸ ਤਾਂ ਗੱਟਾ ਵੱਡਾ
ਮੈਂ ਕਿਹਾ ਢੋਲ ਚ ਤਾਂ ਹਜੇ ਸ਼ੁਰੂਆਤ ਹੀ ਨਹੀਂ ਕਰੀ। ਮੈਂ ਕਿਹਾ
ਤੇ ਹੋਰ ਨਹੀਂ ਉਹੀ ਲੱਗਦਾ ਸੀ ਆਪਾਂ ਨੂੰ ਤਾਂ ਕੇਰਾਂ ਦਿਲ ਜਾ ਹੱਲ।
ਉਹਨੇ ਮੈਂ ਕਣਕ ਦਾ ਵੀ ਵਾਹਵਾ ਹੱਲ ਗਈ ਤੇ
ਗੱਟੇ ਭਰ ਕੇ ਫਿਰ ਉਹ ਪਰਲੇ ਪਾਸੇ ਲਾ ਤੇ ਨਾ ਗਧੋਲੀ ਨਾ।
ਹਾਂ ਦਸ ਗੱਟੇ ਫਲਾਤੇ ਸੀ।
ਹਾਂ, ਆਏ ਹੋ ਗਿਆ ਵੀ ਪਾਤੀ ਹੋਣੀ ਆ। ਆਹ ਤਾਂ ਡੈਡੀ ਤਾਂ ਕੇਰਾਂ ਤਾਂ ਆਦੇ ਹੋਣਗੇ ਵੀ ਢੋਲ ਭਰਤਾ ਲਾ ਵੀ ਕਣਕ ਵਾਹਵਾ ਬਚ ਗਈ, ਵੀ ਵਾਹਲੀ ਬਚ ਗਈ।
ਉਹਨੇ ਆਖਿਆ ਢੋਲ ਭਰਦਾ ਤੇ ਕਣਕ ਤਾਂ ਖਾਸੀ ਪਈ ਲੈ ਆਉਣੀ ਆਈ ਚ ਆ ਜਾ,
ਆ ਰਹੇ।
ਚਲੋ ਜੀ ਮੈਂ ਭਰਾ ਦਾ ਭੈਣ ਕੇ ਗੱਟੇ ਤੇ ਫਿਰ ਫਿਰ ਬਸ ਨਹਾਵਾਂ ਧੋਵਾਂਗੇ, ਫਿਰ ਦੋ ਵਾਲੀ ਚਾਹ ਦਾ ਟਾਈਮ ਹੋ ਜਾਊਗਾ। ਫਿਰ ਆਪਣਾ ਜਸ਼ਨ ਦਾ ਫੋਨ ਆ ਜਾਊਗਾ, ਉਹਦੀ ਆ ਦੂਗਾ ਆ ਗਿਆ ਮੈਂ, ਮੈਨੂੰ ਲੈ ਜਾਓ।
ਆਈ ਚ ਆ ਜਾ। ਇੱਕ ਪਾਸੇ ਕੱਟਿਆ ਤਾਂ ਗੱਟੀ ਜੀ ਆ ਹਨਾ।
ਪਤਲਾ ਜਿਹਾ ਗੱਟਾ ਪਤਾ ਨਹੀਂ ਕਿਵੇਂ।
ਲਓ ਜੀ ਮੰਮੀ ਕਣਕ ਕਣਕ ਇਕੱਠੀ ਕਰਨ ਲੱਗ ਗਏ, ਭੈਣ ਕੇ ਗੱਟੇ ਵੀ ਭਰ ਕੇ ਰੱਖਤੇ ਤੇ ਫਿਰ ਵੀ ਬਚ ਗਈ ਹੈ ਨਾ।
ਲੜ ਮੜ ਪੱਕੀ ਪਈ ਹੈ।
ਹਾਂ, ਹਜੇ ਵੀ ਪਈ ਹੈ ਕਿੰਨੀ ਸਾਰੀ ਕਣਕ। ਤੇ ਮੰਮੀ ਮੈਨੂੰ ਕਹਿੰਦੇ ਤੂੰ ਨਹਾਇਆ, ਕਹਿੰਦੀ ਨਹਾ ਕੇ ਚਾਹ ਕਰ ਲਾ, ਤੇ ਮੈਂ ਕਰ ਦਿੰਦੀ ਆ ਇਹਦੀ ਇਕੱਠੀ। ਤੇ ਜਸ਼ਨ ਦਾ ਫੋਨ ਆ ਗਿਆ, ਕਹਿੰਦਾ ਲੈ ਜਾਓ, ਜਸ਼ਨ ਦੇ ਡੈਡੀ ਉਹਨੂੰ ਲੈਣ ਗਏ ਆ। ਮੈਂ ਮੰਮੀ ਨੂੰ ਆਖਿਆ ਮੋਟੀ ਮੋਟੀ ਕਰਦੇ ਇਕੱਠੀ, ਮੁੜ ਕੇ ਆਪਾਂ ਨੂੰ ਹੱਥ ਨੇ ਤੇ ਝਾੜੂ ਮਾਰਨਾ ਪੈਣਾ ਹੀ ਆ। ਉੱਡ ਉੱਡ ਕੇ ਦੇਖੋ ਸਾਰੀ ਗੈਲਰੀ ਦੇ ਵਿੱਚ ਫੇਰ ਜਾ ਵੜੀ। ਚਲੋ ਜੀ ਆਪਾਂ ਨਹਾ ਲਾ, ਮੈਂ ਫਿਰ ਚਾਹ ਕਰੂੰਗੀ ਨਹਾ ਕੇ। ਹੋਰ ਕਿੱਦੇ ਦਾ ਪਾਉਣੇ ਆ, ਕਣਕ ਪਾਉਣੀ ਆ, ਰੋਜ਼ ਹੀ ਲੱਗ ਜਾਂਦੀ ਕਣਕ ਪਾਉਣੀ ਆ, ਅੱਜ ਪਾਵਾਂਗੇ ਆ, ਪਰ ਜਿੱਦੇ ਸਾਇਤ ਆਦੇ ਹੁਣ ਆਉਣੀ ਹੁੰਦੀ ਉਦੋਂ ਹੀ ਆਉਣੀ ਆ। ਚਲੋ ਜੀ ਮੈਂ ਨਹਾ ਲਾਂ, ਫਿਰ ਚਾਹ ਕਰੀਏ ਦੋ ਵਾਲੀ। ਲਓ ਜੀ ਟਾਈਮ ਹੋ ਚੁੱਕਿਆ ਸਾਢੇ ਚਾਰ ਦਾ ਤੇ ਮੰਮੀ ਲੱਗ ਗਏ ਭਾਂਡੇ ਚੱਕਣ ਤੇ ਮੈਂ ਨੀਰੇ ਕਰਨੀ ਹੁੰਦੀ ਆ, ਆਪਾਂ ਪਾਉਣੇ ਨੀਰਾ ਚਾਰਾ। ਤੇ ਲਓ ਜੀ ਜਸ਼ਨ ਨੂੰ ਮਿਲੋ ਆਪਣਾ ਜਸ਼ਨ ਕਿੰਨੇ ਦਿਨ ਹੋ ਗਏ ਵਲੌਗ 'ਚ ਨਹੀਂ ਆਇਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਲਓ ਜੀ ਇਹ ਮਟਰ ਖਾ ਰਹੇ ਲੋਕ ਤਾਂ ਕਣਕ ਪਾ ਕੇ ਮਿੱਠਾ ਲਿਆਉਂਦੇ ਕੁਛ ਖਾਣ ਨੂੰ, ਤੇ ਅਸੀਂ ਮਟਰ ਲਿਆਂਦੇ ਸੀ, ਭੁੱਖ ਜੀ ਲੱਗੀ ਸੀਗੀ ਜੀ, ਮਟਰ ਲਿਆਂਦੇ ਜਸ਼ਨ ਦੇ ਡੈਡੀ ਨੇ। ਬਸ ਮੈਂ ਹੁੰਦੀ ਹਾਂ ਨੀਰੇ ਚਾਰੇ ਕਰਨੀ, ਨੀਰਾ ਚਾਰਾ ਪਾਉਂਦੇ ਆਪਾਂ। ਉਹ ਤਾਂ ਹੈ ਤਾਂ ਥੋੜ੍ਹੀ ਜਿਹੀ ਧੁੱਪ ਹੈ, ਪਰ ਧੁੱਪ ਹੈ ਵੀ ਅਸਲ ਹੈ ਨਹੀਂ ਗੀ, ਬੱਦਲਵਾਈ ਜੀ ਹੈ ਤੇ ਹਵਾ ਵਧੀਆ ਚੱਲੀ ਜਾਂਦੀ ਠੰਡੀ। ਮੀਂਹ ਪੈਣ ਤੋਂ ਬਾਅਦ ਮੌਸਮ ਚਲੋ ਸੋਹਣਾ ਹੋ ਗਿਆ। ਤੇ ਆਪਣੇ ਇੱਧਰ ਜੀ ਉਹ ਤਾਂ ਦੱਸਿਆ ਤਾਂ ਸੀਗਾ ਛੇ ਤਰੀਕ ਤੀਕਰ, ਅੱਜ ਛੇ ਹੈ, ਛੇ ਸੱਤ ਤਰੀਕ ਦਾ, ਤੇ ਪਰ ਆਪਣੇ ਇੱਧਰ ਬਚਾਅ ਹੋ ਗਿਆ ਜੀ। ਆਪਣੇ ਬਸ ਜਿਹੜਾ ਉਹਦੇ ਰਾਤ ਨੂੰ ਆਇਆ ਆਇਆ ਪਹਿਲਾਂ ਹਨੇਰੀ ਦੇ ਨਾਲ, ਇਦੋਂ ਬਾਅਦ ਨਹੀਂ ਆਇਆ। ਜੋ ਆਪਣੀ ਮੂੰਗੀ ਤੇ ਨਰਮਾ ਬੀਜਿਆ ਇਦੋਂ ਬਾਅਦ ਨਹੀਂ ਆਇਆ। ਵੀ ਆਏ ਸੁੱਖਾਂ ਹੀ ਸੁੱਖੀ ਗਏ ਵੀ ਹਨਾ ਵੀ ਰੱਬਾ ਮੀਂਹ ਨਾ ਆਵੇ, ਟਲ ਜੀ ਟਲ ਜੀ, ਬਥੇਰਾ ਲਸ਼ਕਿਆ ਗਰਜਿਆ ਤੇ ਪਰ ਐ ਐ ਹੋ ਜਾਂਦਾ ਸੀ ਵੀ ਹੁਣ ਵੀ ਆਇਆ, ਹੁਣ ਭਰਾਊ ਪੂਰਾ, ਪਰ ਰੱਬ ਟਲ ਗਿਆ ਤੇ ਆਪਣੀ ਮੂੰਗੀ ਵੀ ਨਿਕਲ ਆਈ ਤੇ ਆਪਣਾ ਨਰਮਾ ਵੀ ਜਿਹੜਾ ਟੰਗੂਰ ਮਾਰ ਗਿਆ। ਨਰਮਾ ਬਸ ਪਰਸ ਕੱਲ੍ਹ ਪਰਸੋਂ ਤੱਕ ਆ ਜਾਊਗਾ ਬਾਹਰ, ਤੇ ਮੂੰਗੀ ਵੀ ਆਪਣੀ ਟੰਗੂਰ ਮਾਰ ਗਈ, ਕੱਲ੍ਹ ਪਰਸੋਂ ਤੱਕ ਵਧੀਆ ਦਿਸਣ ਲੱਗ ਜੂਗੀ, ਥਾਂ ਪੱਟ ਕੇ ਦੇਖਿਆ ਸੀ। ਤੇ ਲਓ ਜੀ ਮੈਸਾਂ ਹਜੇ ਬੈਠੀਆਂ, ਇਹਨਾਂ ਨੂੰ ਕੋਈ ਵਿਚਾਰ ਨਹੀਂ, ਇਹਨਾਂ ਨੂੰ ਵੀ ਨੀਰਾ ਚਾਰਾ ਦਾ ਟਾਈਮ ਹੋ ਗਿਆ ਤੇ ਗਾਈਆਂ ਖੜੀਆਂ ਹੋ ਗਈਆਂ, ਲਾਡੋ ਵੀ ਆਪਣੀ ਬੈਠੀ ਹੈ। ਤੇ ਚਲੋ ਜੀ ਬਸ ਮੈਂ ਲੱਗਦੀ ਹਾਂ ਨੀਰਾ ਚਾਰਾ ਪਾਉਣ ਤੇ ਬਸ ਫਿਰ ਟਾਈਮ ਨਾਲ ਕਰ ਲਈਏ। ਅੱਜ ਜੀ ਦਾਲ ਸਬਜ਼ੀ ਦੀ ਕੋਈ ਹੈ ਨਹੀਂ ਗੀ ਘਰੇ, ਉਹ ਤਾਂ ਵੈਸੇ ਮੂੰਗੀ ਵੀ ਪਈ ਆ। ਤੇ ਫਿਰ ਮੈਂ ਮੰਮੀ ਨੂੰ ਆਖਿਆ, ਮੈਂ ਕਿਹਾ ਅੱਜ ਆਪਾਂ ਕੜ੍ਹੀ ਬਣਾਉਣੇ ਆ, ਤੇ ਅੱਜ ਮੰਮੀ ਦੀ ਡਿਊਟੀ ਲਾਉਂਗੀ ਸਬਜ਼ੀ ਤੇ ਮੈਂ ਮੰਮੀ ਬਣਾਉਣਗੇ ਕੜ੍ਹੀ। ਤੇ ਮੈਂ ਜਸ਼ਨ ਦੇ ਡੈਡੀ ਹੁਣ ਜਾਣਗੇ ਲੇਟੀ ਕਢਾ ਕੇ ਲਿਆਉਣਗੇ ਮੈਸਾਂ ਦੀ, ਮੁੱਕ ਗਈ ਲੇਟੀ ਇਹਨਾਂ ਦੀ, ਲੇਟੀ ਕਢਾ ਕੇ ਲਿਆਉਣਗੇ ਤੇ ਨਾਲੇ ਤਾਂ ਆਉਂਦੇ ਤਾਂ ਚਾਰ ਟਮਾਟਰ ਫੜ ਲਿਆਉਣਗੇ, ਨਾਲੇ ਲਿਆਉਣਗੇ ਬੇਸਣ। ਅੱਜ ਆਪਾਂ ਕੜ੍ਹੀ ਬਣਾਵਾਂਗੇ। ਹੋਰ ਕੀ ਖਾਣਾ? ਹਾਂ ਮਟਰ ਪਨੀਰ ਮਿਲ ਗਿਆ ਨਾ ਕੱਲ, ਨੱਕ ਚੜਾਉਂਦੇ ਆ। ਵਧੀਆ ਕੜ੍ਹੀ ਤਾਂ ਵਧੀਆ ਲੱਗਦੀ ਆ ਹਨਾ, ਕੋਈ ਸਬਜ਼ੀ ਤੇ ਕੋਈ ਨਾ ਸਬਜ਼ੀ ਕੋਈ ਵਧੀਆ ਐਂ ਲੱਗਦਾ ਹਨਾ ਵੀ ਕਾਹਦੀ ਬਣਾਈਏ, ਕੜ੍ਹੀ ਵਧੀਆ ਲੱਗਦੀ ਉਹਦੇ ਤਾਂ ਖਾ ਲਈ, ਕਦੇ ਕਦਾਈ ਤਾਂ ਖਾ ਲਿਆ। ਆਪਾਂ ਤਾਂ ਅਸੀਂ ਤਾਂ ਬਣਾਉਣੇ ਮਹੀਨੇ ਤੋਂ ਹੁੰਦੇ ਆ ਕੜ੍ਹੀ, ਕਿ ਮਹੀਨੇ ਤੋਂ ਦੋ ਦੋ ਮਹੀਨਿਆਂ ਤੋਂ। ਤੇ ਚਲੋ ਜੀ ਬਸ ਮੈਂ ਨੀਰਾ ਚਾਰਾ ਪਾ ਲਾਂ ਤੇ ਆਪਾਂ ਤੁਹਾਨੂੰ ਫੇਰ ਮਿਲਦੇ ਆ, ਫਿਰ ਲੇਟ ਹੋ ਜਾਂਗੇ ਮਾੜੇ ਮਾੜੇ ਨਾਲ। ਲਓ ਜੀ ਮੰਮੀ ਨੇ ਕਰ ਲਈ ਤਿਆਰੀ ਸ਼ਿਆਰੀ, ਹਜੇ ਪਰ ਬੇਸਣ ਨਹੀਂ ਆਇਆ।
ਜਸ਼ਨ ਦੇ ਡੈਡੀ ਗਏ ਨੇ ਲੇਟੀ ਲੈ ਕੇ, ਨਾਲੇ ਲੇਟੀ ਕਢਾ ਕੇ ਲਿਆਉਣਗੇ, ਨਾਲੇ ਲੈ ਕੇ ਆਉਣਗੇ ਬੇਸਣ। ਤਿਆਰੀ ਸ਼ਿਆਰੀ ਫੁੱਲ ਆ। ਤੇ ਜਿਹੜੇ ਫਰਿੱਜ 'ਚ ਪਏ ਸੀ ਦੋ, ਉਹ ਤਾਂ ਚੀਰ ਹੀ ਲੈਂਦੀ ਟਮਾਟਰ।
ਉਹ ਤਾਂ ਬਾਅਦ ਚ ਪਾਉਣੇ ਆ।
ਲਓ ਜੀ, ਆਪਾਂ ਪਾ ਦਈਏ ਨੂਣ ਮਿਰਚ। ਨੂਣ ਮਿਰਚ ਆਪਾਂ ਹੀ ਪਾਉਣਾ ਹੁੰਦਾ, ਭਾਵੇਂ ਆਪਾਂ ਸਬਜ਼ੀ ਨਹੀਂ ਬਣਾਉਣੀ ਹੁੰਦੀ। ਇਹਦੇ ਵਿੱਚ ਹੈ ਨੀ ਗਾ ਭਾਈ ਓਏ ਬਸਾਰ, ਇਹਨੂੰ ਬਸਾਰ ਅਸੀਂ ਅੱਗੇ ਬਸਾਰ ਆਦੇ ਮੰਮੀ ਹਨਾ, ਹੁਣ ਤਾਂ ਹਲਦੀ ਹਲਦੀ ਆਖ ਦਿੰਦੇ ਹੈ।
ਵਾਧੂ ਆ ਇੰਨਾ ਤਾਂ। ਅੱਗੇ ਤਾਂ ਲੂਣ ਮਿਰਚ ਬਸਾਰ ਹਾਂ ਦੇ ਦੇਸੀ
ਬਸਾਰ ਆਦੇ ਅੱਗੇ। ਹਰੀ ਮਿਰਚ ਹੈ, ਚੀਰ ਪਾਈ ਨਹੀਂ?
ਉਹਦੇ ਚ ਪਾਉਂਗੀ।
ਲੋ ਪੱਕੀ ਦੋ ਪਾਏਂਗੀ ਮਿਰਚਾਂ?
ਕੀ? ਹਾਂ, ਜੇ ਦੋ ਹੋਈਆਂ ਤਾਂ ਦੋ ਪਾ ਲੂੰਗੀ।
ਹੈਗੀਆਂ ਮਿਰਚਾਂ ਤਾਂ। ਲਓ ਭਾਈ, ਬਸਾਰ ਹੈ, ਆਹ ਨਹੀਂ ਹੁੰਦੇ ਬਸਾਰ ਵਰਗਾ ਰੰਗ ਰੰਗ ਹੋ ਗਿਆ।
ਹਲਦੀ ਤਾਂ ਬਹੁਤ ਆ। ਬਹੁਤ ਆ ਰਮਣੇ, ਉਹ ਨਾ ਹੋ ਜੇ ਬਾਹਲੀ ਸੰਗਰੀ।
ਨਹੀਂ ਹੁੰਦੇ। ਚੱਕੋ ਭਾਈ। ਲਓ ਜੀ, ਹਜੇ ਜਸ਼ਨ ਦੇ ਡੈਡੀ ਆਏ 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 ਤਾਂ ਜਮਾ ਪੈਣ ਵੇਲੇ ਨਾ ਹੋਊਗਾ।
ਨਾ ਲਾ
ਨਹਾ ਕੇ ਗਿਆ ਸੀ ਤੜਕੇ ਸਕੂਲ।
ਆ ਜਾ।
ਖੇਡ ਲੈਣ ਦੇ ਜੇ ਖੇਡਣਾ ਤਾਂ ਘੰਟਾ ਖੰਡ, ਫਿਰ ਨਹਾ ਲੂਗਾ। ਲਓ ਜੀ,
ਜੀਰਾ ਉਹ ਹੀ ਆਖੇ ਹੈਗਾ ਹੋਰ?
ਨਹੀਂ ਉਹੀ ਆ ਥੋੜਾ
ਨਹੀਂ, ਉਹ ਆਹੀ ਮਕਾ ਹੀ ਰਹੇਗਾ।
ਆਹੀ ਆ ਬਸ। ਉਹਦੇ ਜੇ ਤਾਂ ਖੁੱਲਾ ਲਿਆਉਂਦਾ ਤਾਂ ਬਾਵਾ ਬਾਵਾ ਆ ਜਾਂਦਾ।
ਉਹਦੇ ਮਕਾਇਆ ਨਹੀਂ ਤੂੰ?
ਮੰਗਾਇਆ ਨਹੀਂ ਸੀ ਆਪਾਂ,
ਲਿਖਿਆ ਤਾਂ ਸੀ ਜੀਰਾ।
ਨਹੀਂ ਲਿਖਿਆ। ਸੋਨੂੰ ਪਤਾ ਹੋਊਗਾ, ਤੁਸੀਂ ਮਾਂ ਪੁੱਤਾਂ ਨੇ ਸਮਾਨ ਕੱਢਿਆ, ਹੁਣ ਤੁਹਾਡੇ ਯਾਦ ਨਹੀਂ।
ਨਹੀਂ ਹੈਗਾ ਜੀ, ਨਿਕਲਿਆ ਤਾਂ ਹੈ ਨਹੀਂ।
ਫਿਰ ਨਹੀਂ ਹੈ, ਨਹੀਂ ਲਿਖਿਆ ਜੀਰਾ।
ਜੀਰਾ ਨੂੰ ਐਂ ਆਖਿਆ ਸੀ ਵੀ ਸੌ ਗ੍ਰਾਮ ਖੁੱਲਾ ਲਿਆਈ।
ਪਤਾ ਨਹੀਂ ਲਿਖਿਆ ਹੋਣਾ, ਆਪਾਂ ਲਿਖਿਆ ਹੀ ਨਹੀਂ। ਇਹ ਜੇ ਲਿਖੇ ਤੋਂ ਬਿਨਾਂ ਯਾਦ ਨਹੀਂ ਰਹਿੰਦਾ ਧਿਆਨ 'ਚ ਗੱਲ।
ਸੌ ਗ੍ਰਾਮ ਤਾਂ ਲਿਆਂਦਾ ਸੀ ਆਹ ਆਪਾਂ ਚਾਲੀ ਰੁਪਈਆਂ ਦਾ, ਤੇ ਕਿੰਨਾ ਆ ਗਿਆ, ਕਿੱਦੇ ਦਾ ਲਿਆਂਦਾ ਵੀ ਹੈ।
ਹੂੰ, ਕਿੰਨਾ ਹੀ ਮਹੀਨੇ ਕੱਢ ਗਿਆ।
ਹੋਰ
ਅੱਜ ਤੇਰੇ ਮਗਰੋਂ ਪੁੜੀਆਂ ਜੀਆਂ ਮੰਗਾਈਆਂ ਸੀਗੀਆਂ ਮੈਂ ਮੈਂ ਪਤਾ ਨਹੀਂ ਉਹਦੇ ਕਹਾ ਮੈਂ ਕੱਦੂ ਦੀ ਸਬਜ਼ੀ ਬਣਾਈ ਸੀ ਉਹਨਾਂ ਵਾਸਤੇ, ਮਸ਼ੀਨ ਵਾਲਿਆਂ ਵਾਸਤੇ ਸੁੱਕੀ, ਤੇ ਮੈਂ ਉਹਦੇ ਮੰਗਾਇਆ ਸੀ ਇਹ ਤੋਂ ਜੀਰਾ। ਭੋਰਾ ਜੀਰਾ ਆਇਆ, ਮੁੱਠੀ ਜੀਰੇ ਦੀ ਨਿਕਲੀ ਆ ਦੋ ਪੈਕਟਾਂ 'ਚ।
ਕੁਛ ਵੀ ਨਹੀਂ, ਨਾਲੇ ਰੁਪਈਏ ਵੀਹ ਲੱਗੇ ਹੋਣਗੇ।
ਵੀਹ ਰੁਪਏ ਲੈ ਲਏ ਨਾਲ
ਉਹੀ ਵੀਹ ਰੁਪਈਏ ਹੋਰ ਪਾ ਕੇ ਚਾਲੀ ਦਾ ਇੰਨਾ ਲਿਆਉਂਦੇ ਤੇ ਦੋ ਤਿੰਨ ਮਹੀਨੇ ਨਿਕਲਦੇ।
ਤੇ ਹੋਰ ਕਿਹਦੇ ਨਾਲ ਆ ਜਾ ਵੜਾ। ਲਓ ਜੀ, ਜੱਸਾ ਕਹਿੰਦਾ ਮੈਂ ਖੇਡਣ ਜਾਣਾ ਜਸ਼ਮਣ ਕੇ। ਤੇ ਲਓ ਜੀ, ਆਪਾਂ ਉਹਨੇ ਅੱਗ ਉੱਗ ਮਚਾ ਲਈਏ, ਰੈਡੀ ਕਰ ਲਈਏ। ਤੇ ਉਧਰਲਾ ਕੰਮ ਕੇਰਾਂ ਨੀਰਾ ਚਾਰਾ ਵਾਲਾ ਨਿਬੇੜਤਾ, ਤੇ ਪਾਣੀ ਗਰਮ ਧਰਿਆ ਈ, ਤੇ ਲੇਟੀ ਦਾਣਾ ਪਸ਼ੂਆਂ ਦਾ ਜਿਹੜਾ ਸਾਰਾ ਕੱਢ ਕੇ ਰੱਖਿਆ ਈ, ਫਤਿਹ ਕਰਿਆ ਈ ਕੰਮ। ਤੇ ਬਸ ਇੱਧਰ ਵੀ ਰੜਕਣੀ ਧੋਤੀ, ਕੁੱਤਿਆਂ ਨੂੰ ਰੱਸੀ ਪਾਇਆ ਈ। ਤੇ ਬਸ ਹੁਣ ਆ ਸਬਜ਼ੀ ਬਣਵਾਉਣੇ ਆ ਮੰਮੀ ਦੇ ਨਾਲ ਦਾਲ। ਮੰਮੀ ਇਹ ਦਾਲ ਹੁੰਦੀ ਹੈ ਕਿ ਸਬਜ਼ੀ ਹੁੰਦੀ ਹੈ?
ਅੰਬਰਸੀ
ਉਹ ਨਹੀਂ, ਬਸ ਇਹਨੂੰ ਕੜੀ ਆਂਦੇ ਆ।
ਜਾਂ ਕੜੀ ਵਾਲੇ ਜਾਂ ਅੰਬਰਸੀ।
ਹੂੰ, ਨਾ ਦਾਲ ਚ ਆਉਂਦੀ ਹੈ ਨਾ ਸਬਜ਼ੀ 'ਚ।
ਨਹੀਂ ਆਦੀ। ਹੂੰ ਹੂੰ ਇਹ ਵੱਖਰੀ ਆ ਸਾਰਿਆਂ ਨਾਲ।
ਹੂੰ ਹੂੰ ਉਦੋਂ ਜੀ ਜਸ਼ਨ ਦੇ ਡੈਡੀ ਕਹਿੰਦੇ ਸੀ, ਕਹਿੰਦੇ ਲਿਆਉਣਾ ਤਾਂ ਬੇਸਣ ਲਿਆ ਦਿੰਦਾ। ਫਿਰ ਅਸੀਂ ਆਖਿਆ ਵੀ ਰਹਿਣ ਦੇ, ਵੀ ਆਪ ਅਸੀਂ ਤਾਂ ਵੀ ਮਹੀਨੇ ਕੀ ਆਖਣਾ, ਮਹੀਨੇ ਤੋਂ ਦੋ ਮਹੀਨੇ ਦੋ ਮਹੀਨਿਆਂ ਤੋਂ ਕੜੀ ਬਣਾਉਣੇ ਆ ਅਸੀਂ, ਆਏ ਨੀਗਾ ਵੀ ਥੋੜੇ ਟਾਈਮ ਤੋਂ ਬਣਾ ਲਈਏ।
ਉਹ ਤੇ ਜੀ ਪੈ ਜਾਂਦੇ ਆ।
ਤੇ ਜੀ ਜੇ ਪੈ ਜਾਂਦੇ ਫਿਰ ਬੇਸਣ ਖਰਾਬ, ਹੋਰ ਹੀ ਬਦਬੂ ਜਿਹੀ ਆਉਣ ਲੱਗ ਜਾਂਦੀ ਹੈ ਬੇਸਣ ਚੋਂ, ਤੇ ਫਿਰ ਐਵੇਂ ਖਰਾਬ ਤਾਂ ਨਹੀਂ ਕਰਨਾ ਅਸੀਂ ਆਖਿਆ।
ਕਰਕੇ ਨਾ ਫੋਨ ਤੇ ਖਰਾਬ ਕਰ।
ਤੇ ਫਿਰ ਅਸੀਂ ਆਖਿਆ ਵੀ ਚਲੋ ਜਦੋਂ ਧਰਨਾ ਹੋਊਗਾ ਉਹਦੀ ਮੰਗਾ ਲਏ। ਆਪਣੇ ਤਾਂ ਜੀ ਕਿਹੜਾ ਸ਼ਹਿਰ ਜਾਣਾ ਪੈਂਦਾ, ਦੂਰ ਆ ਹਨਾ, ਕੋ ਆਪਣੇ ਤਾਂ ਪਿੰਡ 'ਚ ਹੀ ਸ਼ਹਿਰ ਆ, ਵਧੀਆ ਮਾਰਕੀਟ ਬਣੀ ਹੋਈ ਆ ਤੇ ਕੋਈ ਚੀਜ਼ ਮਰਜ਼ੀ ਲਿਆਓ ਮਿਲ ਜਾਂਦੀ ਹੈ। ਤੇ ਅੱਜ ਮੈਂ ਪੀੜ੍ਹੀ ਤੋਂ ਛਾੜ ਲਾਤਾ ਜੀ, ਬਾਹਲਾ ਖਰਾਬ ਹੋਇਆ ਪਿਆ ਸੀ। ਤੇ ਨਾਲੇ ਤਾਂ ਕੱਲ੍ਹ ਨੂੰ ਇਹਨੂੰ ਬੁਰਸ਼ ਮਾਰ ਕੇ ਧੋਊਂਗੀ, ਬਾਹਲੀ ਹੋਰੀ ਹੋਈ ਹੋਰ ਹੀ ਹੋਈ ਪਈ ਹੈ, ਤੇ ਨਾਲੇ ਇਹ ਤੇ ਕੋਈ ਹੋਰ ਛਾੜ ਚੜਾਵਾਂਗੇ। ਚਲੋ ਜੀ, ਉਹ ਆ ਗਿਆ।
ਕਿੰਨਾ ਕੁ ਟਾਈਮ ਲਾਊਗਾ?
ਐਡੀ ਵੱਡੀ ਉਮਰ, ਬੜੀ ਵੱਡੀ ਉਮਰ ਹੈ ਤੇਰੀ ਭਾਈ।
ਨਾਲ ਦਾ ਕਹਿੰਦਾ ਕਿ ਲੈ
ਉਹ ਕੱਢ ਕੇ ਦਿੰਦੇ ਆ ਨਾਲ ਦੀ ਨਾਲ ਹੀ, ਲੇਟੀ ਤਾਂ ਨਹੀਂ ਕੱਢ ਕੇ ਰੱਖਦੇ, ਉਹ ਆਟਾ ਕੱਢ ਕੇ ਰੱਖਦੇ ਆ ਨਾ।
ਆ ਗਿਆ ਲੈ।
ਹੂੰ, ਥੱਕ ਗਿਆ ਅੱਜ ਤਾਂ ਭਾਈ, ਬੋਲਣ ਦੀ ਪਹੁੰਚ ਨਹੀਂ ਹੈ। ਲਓ ਜੀ ਆ ਗਏ ਬੇਸਣ ਤੇ ਟਮਾਟਰ। ਚਲੋ ਜੀ ਬਣਾਈਏ ਕੜਾਈ, ਕੜੀ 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 ਕੜੀ। ਲਓ ਜੀ ਜਸ਼ਨ ਦੇ ਡੈਡੀ ਦੀ ਡਿਊਟੀ ਲੱਕੜਾਂ ਤੇ ਲਾਤੀ, ਤੇ ਰੋਟੀ ਪਕਾਉਣ ਨੂੰ ਹੈ ਨਹੀਂ ਜੀ ਉੱਥੇ। ਸਬਜ਼ੀ ਹੋ ਜੂਗੀ ਉਹਨਾਂ ਨਾਲ ਗਰਮ ਜਿਹੜੀਆਂ ਪਈਆਂ, ਤੇ ਦੁੱਧ ਹੋ ਜੂਗਾ ਗਰਮ। ਰੋਟੀ ਬਣਾਉਣ ਨੂੰ ਹੈ ਨਹੀਂ ਹੁਣ ਇਹਨਾਂ ਨਾਲ, ਸਵੇਰੇ ਰੋਟੀ ਬਣ ਜੂਗੀ ਤੇ ਹੁਣ ਬਣ ਜੂਗੀ, ਬਸ ਬਹੁਤ ਹੈ। ਹਾਂ ਦਾ ਪੈਰ ਕੋਲੇ ਜਿਹੜਾ ਆ ਪੈਰ ਧਰਿਆ ਜਿੱਥੇ ਪਤਲੀ ਹੈ, ਇਹ ਵੀ ਪਤਲੀਆਂ ਪਤਲੀਆਂ ਜਿਹੀਆਂ ਵਧੀਆ ਲੋਟ ਆ ਜਾਂਦੀਆਂ। ਜ਼ਿਆਦਾ ਜੋ ਮੋਟੀਆਂ ਲਾ ਦਿੰਦੇ ਆ ਫਿਰ ਬਾਹਲਾ ਤਾਜ ਹੀ ਇਹਨਾਂ 'ਚ ਇੰਨਾ ਸੇਕ ਆ, ਰੋਟੀਆਂ ਮੱਚਣ ਲੱਗ ਜਾਂਦੀਆਂ ਤਵੇ ਤੇ। ਬਸ ਵਾਧੂ ਹੈ। ਜਦੋਂ ਥੋੜ੍ਹਾ ਜਿਹਾ ਉਹ ਹੋ ਜਾਂਦਾ ਨਾ ਜੀ ਸਭ ਵੀ, ਜਿਵੇਂ ਮੰਮੀ ਜਿੱਦਾਂ ਕੜੀ ਬਣਾਉਂਦੇ ਉਦੋਂ ਥੋੜ੍ਹਾ ਜਿਹਾ ਚੁੱਲ੍ਹੇ ਵਾਲੇ ਕੰਮ ਕਰਨੂਗਾ, ਮੈਂ ਥੋੜ੍ਹੀ ਜਿਹੀ ਰਿਲੈਕਸ ਹੋ ਜਾਂਦੀ ਹਾਂ। ਪਰ ਐਂ ਆ ਵੀ ਫਿਰ ਵੀ ਮੈਂ ਵੀ ਐਂ ਖੜਦੀ ਜੇ ਨਹੀਂ ਹੁੰਦੀ, ਲੱਗੀ ਰਹਿੰਦੇ ਹਾਂ। ਹੁਣ ਆਪਾਂ ਇੱਧਰ ਲੱਕੜਾਂ ਲੁੱਕੜਾਂ ਲੈ ਜਾਂਗੇ ਤੇ ਬਸ ਹੁਣ ਛੇ ਵੱਜਣ ਵਾਲੇ, ਦਸ ਕੁ ਮਿੰਟ ਰਹਿ ਗਏ, ਫਿਰ ਕੱਢਦੇ ਹਾਂ ਧਾਰਾਂ। ਬਸ ਫਿਰ ਮੰਮੀ ਪਾਣੀ ਧਾਣੀ ਪਿਆ ਦੇਣਗੇ ਤੇ ਮੈਂ ਦੁੱਧ ਬਾਅਦ ਸਾਂਭ ਨੂੰ ਤੇ ਨਾਲੇ ਗੁੰਨ ਨੂੰ ਆਟਾ। ਹੋਰ ਸਾਰਾ ਕੰਮ ਕੇਰਾਂ ਆਪਾਂ ਨਿਬੇੜਤਾ, ਬਸ ਧਾਰਾਂ ਕੱਢ ਕੇ ਪਾਣੀ ਧਾਣੀ ਪਿਆਉਣਾ ਤੇ ਜਾਂ ਆਪਾਂ ਰੋਟੀ ਟੁੱਕ ਦਾ ਕਰਨਾ ਹੈ। ਇੱਥੇ ਹੀ ਪਈਆਂ ਰਹਿਣ ਦੇ ਬਸ, ਇੱਧਰ ਨਾ ਉਹ ਕਰੀ ਹੁਣ ਇਹਨਾਂ ਨੂੰ, ਫਿਰ ਚੱਕ ਕੇ ਲੈ ਜਾਂਗੇ, ਵਿੱਚ ਹੀ ਪਈਆਂ ਰਹਿਣ ਦੇ। ਚਲੋ ਜੀ ਆਪਾਂ ਲੈ ਜਾਈਏ ਲੱਕੜਾਂ ਚੱਕ ਕੇ, ਫਿਰ ਧਾਰਾਂ ਕੱਢਦੇ ਹਾਂ। ਬਸ ਬਹੁਤ ਆ, ਵਾਧੂ ਵਾਧੂ ਬਸ ਇਹਨਾਂ ਨਾਲ ਆਪਣੇ ਦੋ ਦਿਨ ਸਰਜੂ ਵਧੀਆ। ਬਸ ਆਪਾਂ ਲੈ ਜਾਈਏ ਲੱਕੜਾਂ, ਫਿਰ ਕਰਦੇ ਹਾਂ ਧਾਰਾਂ ਧੂਰਾਂ। ਧਾਰਾਂ ਵਾਲਾ ਕੰਮ ਨਿਬੜ ਜਾਂਦਾ ਨਾ ਜਦੋਂ, ਫਿਰ ਫਿਰ ਪਸ਼ੂ ਪਾਣੀ ਧਾਣੀ ਪੀ ਲੈਂਦੇ ਆ ਵਧੀਆ, ਤੇ ਫਿਰ ਵਿਚਾਰੇ ਨੀਰਾ ਖਾ ਲੈਂਦੇ ਆ ਜਿਹੜਾ ਰਹਿ ਜਾਂਦਾ ਫਿਰਨੀਆਂ 'ਚ ਬਾਕੀ, ਫਿਰ ਟਾਲੇ ਜਾਂਦੇ ਆ ਕਦੇ ਦੂਸਰੇ ਕਿੱਲਿਆਂ ਦੇ।
ਲਾਡੋ ਦਾ ਮੋਢਾ ਬੈਠੀ ਹੈ। ਲਾਡੋ ਭੁੱਖ ਨਹੀਂ ਲੱਗੀ ਤੈਨੂੰ? ਲਾਡੋ ਨੂੰ ਭੁੱਖ ਲੱਗਦੀ ਹੈ। ਲਾਡੋ ਅੱਧਾ ਦੁੱਧ ਚੋਂਦੀ ਹੈ, ਅੱਧਾ ਅਸੀਂ ਕੱਢਦੇ ਹਾਂ ਜੀ, ਦੋ ਥਣਾਂ ਦਾ ਦੋ ਇਹ ਚੁੰਘ ਜਾਂਦੀ ਹੈ। ਸਾਡੇ ਤੂੜੀ ਪਾਉਣ ਆਏ ਤੇ ਕਹਿੰਦੇ ਮੈਨੂੰ ਦੇਖ ਕੇ ਇਹਨੂੰ ਕੱਟੀ ਨੂੰ ਕਹਿੰਦੇ ਤੁਹਾਡੀ ਕੱਟੀ ਹੈ ਕਿ ਤਿੰਨ ਮਹੀਨਿਆਂ ਦੀ ਹੈ? ਮੈਂ ਕਿਹਾ ਨਹੀਂ, ਹਜੇ ਤਾਂ ਮਹੀਨੇ ਦੀ ਵੀ ਨਹੀਂ ਹੋਈ, ਮੈਂ ਕਿਹਾ ਵਿਚਾਰੀ। ਤੇ ਮੰਮੀ ਕਹਿੰਦੇ ਦੱਸਣਾ ਨਹੀਂ ਸੀ ਕਹਿੰਦੇ। ਮੈਂ ਕਿਹਾ ਫਿਰ ਆਪਾਂ ਗੱਪ ਜਿਹਾ ਕਦੇ ਮਾਰੇ ਨਹੀਂ। ਦੇਖ ਕੇ ਉਹਨਾਂ ਨੇ ਦੱਸਿਆ ਨਹੀਂ ਤਿੰਨ ਮਹੀਨਿਆਂ ਦੀ। ਲਓ ਜੀ ਮੰਮੀ ਲੱਗੇ ਪਏ ਕੜੀ ਬਣਾਉਣ। ਲਓ ਜੀ ਮਸਾਲਾ ਵਗੈਰਾ ਭੁੰਨ ਲਿਆ, ਹੁਣ ਘੋਲਣਗੇ ਕੜੀ। ਲੱਸੀ ਹੈਗੀ ਆ? ਅੱਗ ਤਾਂ ਬਹੁਤ ਆ ਨਾ। ਲਓ ਜੀ ਉਹਨੇ ਮੈਂ ਦੁੱਧ ਬਾਅਦ ਕੱਢਦਾ, ਫਿਰ ਮਗਰ ਦੀ ਮਗਰ ਧਰਿਆ ਜਾਊਗਾ ਦੁੱਧ ਗਰਮ।
ਮਿਰਚਾਂ ਹੈ ਹੀ ਨਹੀਂ ਸੀ ਹਰੀਆਂ।
ਹੂੰ ਹੈਗੀਆਂ, ਖੜ ਜਾ ਮੈਂ ਦਿੰਨੀ।
ਕਿੱਥੇ ਆ?
ਲਓ ਜੀ ਇੱਧਰ ਕੜੀ ਆਪਣੀ ਹੈ ਰੈਡੀ ਤੇ ਦੁੱਧ ਆਪਣਾ ਹੋ ਗਿਆ ਰਿੜਕਣੀ ਚ ਪਾਤਾ ਆਪਾਂ ਜਿਹੜਾ ਪਾਉਣਾ ਸੀ। ਤੇ ਆਹ ਵਾਲਾ ਦੁੱਧ ਆ ਜਿਹੜਾ ਆਪਣਾ ਕੜੀ ਜਾਂਦਾ। ਤੇ ਮੈਂ ਕੋਲੇ ਬਹਿ ਕੇ ਗੁੰਨਦੀ ਹਾਂ ਆਟਾ, ਨਾਲੇ ਉਹਨੇ ਵਧੀਆ ਕੜ ਜੂਗਾ। ਕੜਿਆ ਦੁੱਧ ਜੀ ਬਹੁਤ ਵਧੀਆ ਲੱਗਦਾ ਗਾ ਨਾ, ਕੱਚਾ ਜਿਹਾ ਜਦੋਂ ਹੋਵੇ ਵਧੀਆ, ਜਦੋਂ ਖੰਡ ਪਾ ਕੇ ਕੜ ਜੇ, ਮਿੱਠਾ ਜਿਹਾ ਮਿਕਸ ਹੋ ਜਾਵੇ, ਬਾਹਲਾ ਸਵਾਦ ਲੱਗਦਾ, ਖੋਏ ਵਰਗਾ ਦੁੱਧ ਬਣ ਜਾਂਦਾ। ਤੇ ਮੈਂ ਕੋਲੇ ਬਹਿ ਕੇ ਗੁੰਨਦੀ ਹਾਂ ਜੀ ਆਟਾ ਤੇ ਮੰਮੀ ਪਿਆਈ ਜਾਂਦੇ ਆ ਪਸ਼ੂਆਂ ਨੂੰ ਪਾਣੀ। ਤੇ ਮੰਜੇ ਇੱਕ ਦੋ ਕੱਢ ਲਏ ਆਪਾਂ ਤੇ ਦੂਜੇ ਰੋਟੀ ਰੂਟੀ ਪਕਾ ਕੇ ਫਿਰ ਕੱਢਦੇ ਆ। ਮੰਮੀ ਪਾਣੀ ਪਿਆਈ ਜਾਂਦੇ ਪਸ਼ੂਆਂ ਨੂੰ। ਤੇ ਚਲੋ ਜੀ ਇਸੇ ਦੇ ਨਾਲ ਆਪਾਂ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਪਰ ਟਾਈਮ ਹੋ ਗਿਆ ਜੀ ਪੌਣੇ ਸੱਤ ਦਾ, ਸੱਤ ਵਜਣ ਦੇ ਵਿੱਚ ਰਹਿ ਗਏ ਪੰਜ ਦਾ ਪੰਦਰਾਂ ਜਾਂ ਦਸ ਦਸ ਕੁ ਮਿੰਟ ਰਹਿ ਗਏ। ਤੇ ਬਾਕੀ ਜੀ ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਆਉਂਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਤੇ ਜਿਹੜੇ ਪਹਿਲਾਂ ਵੀ ਜੁੜੇ ਹੋਏ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਬਾਕੀ ਜਿਹੜੇ ਸਾਰੇ ਸਾਰੇ ਜਣੇ ਵੀਡੀਓ ਨੂੰ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ ਹਨਾ, ਤਾਂ ਵਧੀਆ ਲੱਗਦਾ ਹਨਾ ਜਦੋਂ ਸਾਰੇ ਜਣੇ ਸਪੋਰਟ ਕਰਦੇ ਆ। ਤੇ ਹੁਣ ਤਾਂ ਜੀ ਜਿਵੇਂ ਜਿਵੇਂ ਆਪਣਾ ਚੈਨਲ ਗਰੋ ਕਰ ਰਿਹਾ, ਤੁਹਾਡੇ ਸਪੋਰਟ ਦੀ ਆਪਾਂ ਨੂੰ ਹੋਰ ਵੀ ਜ਼ਿਆਦਾ ਲੋੜ ਹੈ ਜੀ ਹਨਾ। ਤਾਂ ਕਿ ਐਂ ਹੁੰਦਾ ਜੀ ਵੀ ਵੀ ਜੇ ਆਪਣੇ ਵੀ ਡਾਲਰ ਹਨਾ ਵੀ ਮਹੀਨੇ ਦੀ ਮਹੀਨੇ ਆਪਣੀ ਪੇਮੈਂਟ ਵਧੀਆ ਆਈ ਜਾਵੇ ਹਨਾ, ਫੇਰ ਹੀ ਆਏ ਹੁੰਦਾ ਵੀ ਵੀ ਆਪਾਂ ਹਨਾ ਆਪਦੀ ਮਿਹਨਤ ਕਰਦੇ ਹਾਂ, ਫੇਰ ਹੀ ਫਾਇਦਾ ਹੁੰਦਾ ਜੇ ਮਹੀਨੇ ਦੇ ਮਹੀਨੇ ਆਪਣੀ ਮਿਹਨਤ ਦਾ ਫਲ ਮਿਲੇ ਆਪਾਂ ਨੂੰ। ਤੇ ਚਲੋ ਜੀ ਉਹ ਵਾਹਿਗੁਰੂ ਤੇ ਆਸਾਂ ਨੇ ਹੌਲੀ ਹੌਲੀ ਮਹੀਨੇ ਦੀ ਮਹੀਨੇ ਵੀ ਆਉਣ ਲੱਗ ਜੂਗੀ। ਤੇ ਜਿਵੇਂ ਜਿਵੇਂ ਆਪਣੀ ਵੀਡੀਓ ਥੱਲੇ ਵਿਊ ਆਉਣਗੇ ਵਧੀਆ ਹਨਾ, ਜਿਵੇਂ ਆਪਣੇ ਨਾਲ ਨਵੇਂ ਸਬਸਕ੍ਰਾਈਬਰ ਜੁੜਨਗੇ ਉਵੇਂ ਉਵੇਂ ਵਿਊ ਵੀ ਵੱਧ ਆਉਣਗੇ। ਤੇ ਬਾਕੀ ਜੀ ਤੁਹਾਡੇ ਸਾਰਿਆਂ ਦੇ ਸਪੋਰਟ ਨਾਲ ਹੋਰ ਵੀ ਜ਼ਿਆਦਾ ਸਪੋਰਟ ਕਰੋ ਜੀ, ਹਨਾ। ਤੇ ਅੱਗੇ ਦੀ ਅੱਗੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੇਕਰ ਵਧੀਆ ਲੱਗਦੀ ਹੈ। ਜਿਵੇਂ ਆਪਾਂ ਹੁਣ ਕੱਲ੍ਹ ਪਨੀਰ ਵਾਲੀ ਪਨੀਰ ਵਾਲੀ ਵੀਡੀਓ ਬਣਾਈ ਸੀ, ਤੇ ਉਹ ਤਾਂ ਵੈਸੇ ਹਰੇਕ ਮੇਰੀ ਅੱਜ ਕੱਲ੍ਹ ਹਰੇਕ ਮੇਰੀ ਭੈਣ ਨੂੰ ਆਉਂਦਾ ਹਨਾ ਸਭ ਕੁਛ ਕਰਨਾ। ਚਲੋ ਫਿਰ ਵੀ ਐਂ ਹੁੰਦਾ ਵੀ ਜੇ ਕਿਸੇ ਵੀ ਅੱਗੇ ਵੀਡੀਓ ਸ਼ੇਅਰ ਕਰਦੀ ਆਪਾਂ, ਚਲੋ ਕਿਸੇ ਨੂੰ ਕਿਸੇ ਦਾ ਫਾਇਦਾ ਹੋ ਜਾਂਦਾ। ਤੇ ਚਲੋ ਜੀ ਬਸ ਮੈਂ ਗੁੰਨਦੀ ਹਾਂ ਆਟਾ ਹੁਣ। ਤੇ ਗਰਮੀ ਕੀ ਹੈ ਜੇ, ਇੰਨੇ ਜ਼ਿਆਦਾ ਦਹਿਮ ਹੋਇਆ ਪਿਆ। ਦਿਨੇ ਤਾਂ ਬਹੁਤ ਵਧੀਆ ਮੌਸਮ ਸੀਗਾ ਜਦੋਂ ਕਣਕ ਪਾਈ ਹੈ ਢੋਲ ਦੇ ਵਿੱਚ, ਹੁਣ ਤਾਂ ਪੱਤਾ ਵੀ ਨਹੀਂ ਹਾਂ ਝੂਲਦਾ, ਭੋਰਾ ਵੀ ਬੁਰਾ ਹਾਲ ਦਹਿਮ ਕਰ ਰੱਖਿਆ। ਜਾਂ ਬਸ ਰਾਤ ਨੂੰ ਹਨੇਰੀ ਨੂਰੀ ਲੈ ਕੇ ਆ ਜਾਊਗਾ ਰੱਬ। ਤੇ ਬਸ ਹੁਣ ਤਾਂ ਰੱਬ ਦਾ ਜੀ ਚਾਰ ਪੰਜ ਦਿਨ ਹੋ ਗਏ ਰੋਜ਼ ਦੇ ਕੰਮ ਹੋ ਗਿਆ ਇੰਨਾ ਵੀ ਆਪਣੇ ਮੀਂਹ ਦਾ ਮੀਂਹ ਦੀ ਵੀ ਬਚਤ ਆ ਜਿਹੜਾ ਉਹਦੇ ਪਹਿਲੇ ਪਹਿਲੇ ਦਿਨ ਹਨੇਰੀ ਆਈ ਹੈ, ਉਦੋਂ ਮੀਂਹ ਆ ਗਿਆ ਠੀਕ, ਬਸ ਉਹ ਆਇਆ, ਇਹ ਤੋਂ ਬਾਅਦ ਕੋਈ ਮੀਂਹ ਨਹੀਂ ਆਇਆ। ਤੇ ਉਹ ਮੀਂਹ ਨਾਲ ਹੀ ਹੁਣ ਵਧੀਆ ਠੰਡਾ ਰਿਹਾ ਮੌਸਮ ਚਾਰ ਪੰਜ ਦਿਨ। ਤੇ ਕੁਛ ਤਾਂ ਵੀ ਪੰਜਾਬ 'ਚ ਆਸੇ ਪਾਸੇ ਸਾਰੇ ਮੀਂਹ ਪਈ ਜਾਂਦਾ ਹਨਾ, ਬਹੁਤ ਥਾਵਾਂ ਤੇ ਮੀਂਹ ਪਿਆ, ਵੱਡੇ ਸ਼ਹਿਰਾਂ 'ਚ, ਪਟਿਆਲੇ, ਬਠਿੰਡੇ, ਤਰਨ ਤਾਰਨ, ਗੁਰਦਾਸਪੁਰ, ਬਹੁਤ ਸ਼ਹਿਰਾਂ 'ਚ, ਵੱਡੇ ਵੱਡੇ ਜ਼ਿਲ੍ਹਿਆਂ 'ਚ। ਤੇ ਬਾਕੀ ਜੀ ਚਲੋ ਉਹ ਤਾਂ ਜਦੋਂ ਹਨੇਰੀ ਨੇ ਹਨਾ ਆਉਣਾ, ਰੱਬ ਮੂਹਰੇ ਕਿਹਦਾ ਜ਼ੋਰ ਚੱਲਦਾ, ਜੋ ਰੱਬ ਨੇ ਕਰਨਾ ਕਰਨਾ। ਤੇ ਚਲੋ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਮੈਂ ਗੱਲਾਂ ਬਾਤਾਂ 'ਚ ਹੀ ਵੀਡੀਓ ਲੌਂਗ ਕਰ ਦੂੰਗੀ। ਤੇ ਮੈਂ ਗੁੰਨ ਲਾ ਆਟਾ, ਤੇ ਬਸ ਆਪਾਂ ਸੱਤ ਵਜੇ ਨਾਲ ਰੋਟੀ ਜਾਵਾਂਗੇ ਲੱਗ, ਤੇ ਸਾਢੇ ਕੁ ਅੱਠ ਵਜੇ ਦੇ ਨਾਲ ਵੀ ਖਾ ਖੂ ਕੇ, ਨਹਾ ਕੇ, ਭਾਂਡੇ ਢੀਂਡੇ ਚੱਕ ਕੇ, ਠੀਕ ਹੈ, ਪਸ਼ੂ ਨੂੰ ਦੁਬਾਰੇ ਪਾਣੀ ਪਿਆ ਕੇ ਤੇ ਪਸ਼ੂ ਕਿੱਲਿਆਂ ਤੋਂ ਉਰੇ ਕਰਕੇ ਬਦਲ ਕੇ ਆਪਣਾ ਸਾਰਾ ਕੰਮ ਜਿਹੜਾ ਜਮਾਂ ਸਾਢੇ ਅੱਠ ਵਜੇ ਨਾਲ ਜਮਾਂ ਨਿਬੜ ਜਾਂਦਾ। ਤੇ ਚਲੋ ਜੀ ਇਸ ਦੇ ਨਾਲ ਆਪਾਂ ਵੀਡੀਓ ਦਾ ਕਰਦੇ ਹਾਂ ਇੱਥੇ ਐਂਡ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।